ਹਰਾਮ ਜਾਦਿਓ ਦੱਲਿਓ, ਪੱਗਾਂ ਲਾਹ ਲਾਹ ਸੁੱਟਣ ਡਏ ਆ। ਜੇ ਤੁਹਾਡੇ ਕੋਲ ਪੱਗਾਂ ਸਿਰ ਤੇ ਨਹੀਂ ਟਿਕਦੀਆਂ ਤਾਂ ਬੰਨ੍ਹਦੇ ਕਿਉਂ ਆ? ਹੈਂ? ਤੁਸੀਂ ਜਿਹੜਾ ਪਖੰਡ ਬਣਾਇਆ, ਪੱਗਾਂ ਲਾਹ ਲਾਹ ਤੁਸੀਂ ਮਾਰਨ ਡਏ ਆ, ਇਹ ਕੋਈ ਗੇਂਦਾਂ ਆ ਕਿ ਇੱਥੋਂ ਗੇਂਦ ਫੜ ਕੇ ਉੱਥੇ ਸੁੱਟਤੀ ਤੇ ਉੱਥੋਂ ਸੁ- ਉੱਥੇ ਸੁੱਟ ਦਿੱਤੀ? ਇਹ ਪੱਗ ਸਾਡੇ ਸਾਹਿਬ ਦੀ ਨਿਸ਼ਾਨੀ ਦਿੱਤੀ ਹੋਈ ਆ, ਸਿੱਖਾਂ ਦੇ ਸਿਰ ਢੱਕੇ ਪੱਗ ਦੇ ਨਾਲ। ਇਹ ਪੱਗ ਨੂੰ ਪ੍ਰਾਪਤ ਕਰਨ ਵਾਸਤੇ ਸ਼ਹੀਦੀਆਂ ਤੇ ਕੁਰਬਾਨੀਆਂ ਹੋਈਆਂ। ਮਹਾਰਾਜ ਨੇ ਆਪਣੇ ਪੁੱਤਰ ਵਾਰ ਦਿੱਤੇ ਆ, ਮਾਂ ਬਾਪ ਵਾਰ ਦਿੱਤੇ। ਹਰਾਮਜ਼ਾਦਿਓ, ਪੱਗਾਂ ਇੱਕ ਦੂਜੇ ਦੇ ਮਾਰਦੇ ਆ, ਤੁਹਾਡੇ ਛਿੱਤਰ ਵੱਜਣ ਵਾਲੇ ਆ। ਸੰਗਤ ਜੀ, ਨਾਲੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਸਾਨੂੰ ਦੱਸੋ ਇਹ ਕਿੱਥੋਂ ਦੇ ਆ। ਵੀਡੀਓ ਇੰਨੀ ਸ਼ੇਅਰ ਕਰੋ, ਇੰਨੀ ਸ਼ੇਅਰ ਕਰੋ ਵੀ ਪਤਾ ਲੱਗ ਸਕੇ ਵੀ ਇਹ ਕਤੀੜਾਂ ਕਿੱਥੋਂ ਦੀਆਂ ਤੇ ਅਸੀਂ ਇਹਨਾਂ ਦਾ ਕਰੀਏ ਇਲਾਜ। ਹੜਦੂ ਲਾਹਨਤ ਇਹੋ ਜਿਹੇ ਬੇਸ਼ਰਮਾਂ ਤੇ, ਦੁਰ ਫਿੱਟੇ ਮੂੰਹ ਤੁਹਾਡਾ ਇਹੋ ਜਿਹੀ ਗੰਦੀ ਸੋਚ ਦਾ। ਤੁਸੀਂ ਹੈ ਹੀ ਤੁਰਕਾਂ ਦੇ ਘਰਾਂ ਦੇ ਵਿੱਚੋਂ ਜਨਮੇ ਜੇ। ਉਹ ਤੁਸੀਂ ਹੈ ਹੀ ਤੁਰਕ ਜੇ। ਤੁਰਕਾਂ ਨੇ ਤੁਹਾਨੂੰ ਮਸਲ ਕੇ ਰੱਖ ਦੇਣਾ, ਤੁਸੀਂ ਹੈ ਹੀ ਤੁਰਕ ਜੇ। ਉਹ ਤੁਰਕੋ, ਹਰਾਮ ਜਾਦਿਓ ਦੱਲਿਓ, ਪੱਗਾਂ ਲਾਹ ਲਾਹ ਸੁੱਟਣ ਡਏ ਆ। ਜੇ ਤੁਹਾਡੇ ਕੋਲ ਪੱਗਾਂ ਸਿਰ ਤੇ ਨਹੀਂ ਟਿਕਦੀਆਂ ਤਾਂ ਬੰਨ੍ਹਦੇ ਕਿਉਂ ਆ? ਹੈਂ? ਤੁਸੀਂ ਜਿਹੜਾ ਪਖੰਡ ਬਣਾਇਆ, ਪੱਗਾਂ ਲਾਹ ਲਾਹ ਤੁਸੀਂ ਮਾਰਨ ਡਏ ਆ, ਇਹ ਕੋਈ ਗੇਂਦਾਂ ਆ ਕਿ ਇੱਥੋਂ ਗੇਂਦ ਫੜ ਕੇ ਉੱਥੇ ਸੁੱਟਤੀ ਤੇ ਉੱਥੋਂ ਸੁ- ਉੱਥੇ ਸੁੱਟ ਦਿੱਤੀ? ਇਹ ਪੱਗ ਸਾਡੇ ਸਾਹਿਬ ਦੀ ਨਿਸ਼ਾਨੀ ਦਿੱਤੀ ਹੋਈ ਆ, ਸਿੱਖਾਂ ਦੇ ਸਿਰ ਢੱਕੇ ਪੱਗ ਦੇ ਨਾਲ। ਇਹ ਪੱਗ ਨੂੰ ਪ੍ਰਾਪਤ ਕਰਨ ਵਾਸਤੇ ਸ਼ਹੀਦੀਆਂ ਤੇ ਕੁਰਬਾਨੀਆਂ ਹੋਈਆਂ। ਮਹਾਰਾਜ ਨੇ ਆਪਣੇ ਪੁੱਤਰ ਵਾਰ ਦਿੱਤੇ ਆ, ਮਾਂ ਬਾਪ ਵਾਰ ਦਿੱਤੇ। ਹਰਾਮਜ਼ਾਦਿਓ, ਪੱਗਾਂ ਇੱਕ ਦੂਜੇ ਦੇ ਮਾਰਦੇ ਆ, ਤੁਹਾਡੇ ਛਿੱਤਰ ਵੱਜਣ ਵਾਲੇ ਆ। ਸੰਗਤ ਜੀ, ਨਾਲੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਸਾਨੂੰ ਦੱਸੋ ਇਹ ਕਿੱਥੋਂ ਦੇ ਆ। ਵੀਡੀਓ ਇੰਨੀ ਸ਼ੇਅਰ ਕਰੋ, ਇੰਨੀ ਸ਼ੇਅਰ ਕਰੋ ਵੀ ਪਤਾ ਲੱਗ ਸਕੇ ਵੀ ਇਹ ਕਤੀੜਾਂ ਕਿੱਥੋਂ ਦੀਆਂ ਤੇ ਅਸੀਂ ਇਹਨਾਂ ਦਾ ਕਰੀਏ ਇਲਾਜ। ਹੜਦੂ ਲਾਹਨਤ ਇਹੋ ਜਿਹੇ ਬੇਸ਼ਰਮਾਂ ਤੇ, ਦੁਰ ਫਿੱਟੇ ਮੂੰਹ ਤੁਹਾਡਾ ਇਹੋ ਜਿਹੀ ਗੰਦੀ ਸੋਚ ਦਾ। ਤੁਸੀਂ ਹੈ ਹੀ ਤੁਰਕਾਂ ਦੇ ਘਰਾਂ ਦੇ ਵਿੱਚੋਂ ਜਨਮੇ ਜੇ। ਉਹ ਤੁਸੀਂ ਹੈ ਹੀ ਤੁਰਕ ਜੇ। ਤੁਰਕਾਂ ਨੇ ਤੁਹਾਨੂੰ ਮਸਲ ਕੇ ਰੱਖ ਦੇਣਾ, ਤੁਸੀਂ ਹੈ ਹੀ ਤੁਰਕ ਜੇ। ਉਹ ਤੁਰਕੋ, ਹਰਾਮ ਜਾਦਿਓ ਦੱਲਿਓ, ਪੱਗਾਂ ਲਾਹ ਲਾਹ ਸੁੱਟਣ ਡਏ ਆ। ਜੇ ਤੁਹਾਡੇ ਕੋਲ ਪੱਗਾਂ ਸਿਰ ਤੇ ਨਹੀਂ ਟਿਕਦੀਆਂ ਤਾਂ ਬੰਨ੍ਹਦੇ ਕਿਉਂ ਆ? ਹੈਂ? ਤੁਸੀਂ ਜਿਹੜਾ ਪਖੰਡ ਬਣਾਇਆ, ਪੱਗਾਂ ਲਾਹ ਲਾਹ ਤੁਸੀਂ ਮਾਰਨ ਡਏ ਆ, ਇਹ ਕੋਈ ਗੇਂਦਾਂ ਆ ਕਿ ਇੱਥੋਂ ਗੇਂਦ ਫੜ ਕੇ ਉੱਥੇ ਸੁੱਟਤੀ ਤੇ ਉੱਥੋਂ ਸੁ- ਉੱਥੇ ਸੁੱਟ ਦਿੱਤੀ? ਇਹ ਪੱਗ ਸਾਡੇ ਸਾਹਿਬ ਦੀ ਨਿਸ਼ਾਨੀ ਦਿੱਤੀ ਹੋਈ ਆ, ਸਿੱਖਾਂ ਦੇ ਸਿਰ ਢੱਕੇ ਪੱਗ ਦੇ ਨਾਲ। ਇਹ ਪੱਗ ਨੂੰ ਪ੍ਰਾਪਤ ਕਰਨ ਵਾਸਤੇ ਸ਼ਹੀਦੀਆਂ ਤੇ ਕੁਰਬਾਨੀਆਂ ਹੋਈਆਂ। ਮਹਾਰਾਜ ਨੇ ਆਪਣੇ ਪੁੱਤਰ ਵਾਰ ਦਿੱਤੇ ਆ, ਮਾਂ ਬਾਪ ਵਾਰ ਦਿੱਤੇ। ਹਰਾਮਜ਼ਾਦਿਓ, ਪੱਗਾਂ ਇੱਕ ਦੂਜੇ ਦੇ ਮਾਰਦੇ ਆ, ਤੁਹਾਡੇ ਛਿੱਤਰ ਵੱਜਣ ਵਾਲੇ ਆ। ਸੰਗਤ ਜੀ, ਨਾਲੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ ਵੀ ਸਾਨੂੰ ਦੱਸੋ ਇਹ ਕਿੱਥੋਂ ਦੇ ਆ। ਵੀਡੀਓ ਇੰਨੀ ਸ਼ੇਅਰ ਕਰੋ, ਇੰਨੀ ਸ਼ੇਅਰ ਕਰੋ ਵੀ ਪਤਾ ਲੱਗ ਸਕੇ ਵੀ ਇਹ ਕਤੀੜਾਂ ਕਿੱਥੋਂ ਦੀਆਂ ਤੇ ਅਸੀਂ ਇਹਨਾਂ ਦਾ ਕਰੀਏ ਇਲਾਜ। ਹੜਦੂ ਲਾਹਨਤ ਇਹੋ ਜਿਹੇ ਬੇਸ਼ਰਮਾਂ ਤੇ, ਦੁਰ ਫਿੱਟੇ ਮੂੰਹ ਤੁਹਾਡਾ ਇਹੋ ਜਿਹੀ ਗੰਦੀ ਸੋਚ ਦਾ। ਤੁਸੀਂ ਹੈ ਹੀ ਤੁਰਕਾਂ ਦੇ ਘਰਾਂ ਦੇ ਵਿੱਚੋਂ ਜਨਮੇ ਜੇ। ਉਹ ਤੁਸੀਂ ਹੈ ਹੀ ਤੁਰਕ ਜੇ। ਤੁਰਕਾਂ ਨੇ ਤੁਹਾਨੂੰ ਮਸਲ ਕੇ ਰੱਖ ਦੇਣਾ, ਤੁਸੀਂ ਹੈ ਹੀ ਤੁਰਕ ਜੇ। ਉਹ ਤੁਰਕੋ।